ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਦੇ ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ 'ਚ ਹੋ? ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ। ਆਪਾਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ ਦੇ ਵਿੱਚ ਆ। ਧੁੱਪ ਪਈ ਜਾਂਦੀ ਹੈ ਮੂੰਹ ਦੇ ਉੱਤੇ। ਟਾਈਮ ਹੋ ਗਿਆ ਜੀ ਹੁਣ ਵੱਜ ਗਏ ਤਿੰਨ ਤੇ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਤਿੰਨ ਵਜੇ, ਕਿਉਂਕਿ ਸਵੇਰੇ ਵੀਡੀਓ ਸਟਾਰਟ ਨਹੀਂ ਹੋਈ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਜਾਵੇ ਤੇ ਤੁਸੀਂ ਸਾਡੀ ਵੀਡੀਓ ਦੇਖ ਸਕੋ। ਚਲੋ ਜੀ, ਅੱਜ ਆਪਾਂ ਰੈਡੀ ਹੋ ਗਏ ਨਹਾਉਣ ਨੂੰ ਲਏ। ਇੱਕ ਮੈਂਬਰ ਰਹਿ ਗਿਆ ਨਹਾਉਣ ਵਾਲਾ, ਦੀਦੀ ਨਹਾਉਣ ਗਏ ਹੋਏ ਆ। ਅੱਜ ਆਪਣਾ ਕੱਪੜਿਆਂ ਦਾ ਕੰਮ ਸੀ ਜਿਹੜਾ, ਉਹ ਆਪਾਂ ਅੱਜ ਕੱਪੜੇ ਧੋਤੇ ਨੇ। ਇੱਕ ਦਿਨ ਛੱਡ ਕੇ ਧੋਣੇ ਹੁੰਦੇ ਆ ਜੀ ਕੱਪੜੇ, ਤੇ ਅੱਜ ਮਸ਼ੀਨ ਲਾਉਣ ਦਾ ਦਿਨ ਸੀਗਾ ਤੇ ਅੱਜ ਮਸ਼ੀਨ ਲਾਈ, ਕੱਪੜੇ ਧੋਤੇ ਹੈਗੇ, ਹੋਰ ਵੀ ਕੰਮ ਧੰਦੇ ਕਰੇ ਨੇ ਸਾਰੇ। ਤੇ ਹੁਣ ਆਪਾਂ ਤਿਆਰ ਹੋ ਗਏ ਆ। ਉੱਤਮ ਨੂੰ ਸੀਗੀ ਅੱਜ ਛੁੱਟੀ, ਕਿਉਂਕਿ ਉਹਦੇ ਸਕੂਲ ਦੇ ਵਿੱਚ ਸੀਗਾ ਐਨੂਅਲ ਕੋਈ ਫੰਕਸ਼ਨ ਸੀਗਾ ਛੋਟੇ ਬੱਚਿਆਂ ਦਾ, ਤਾਂ ਉਹਨੂੰ ਛੁੱਟੀ ਸੀਗੀ। ਤੇ ਆਪਾਂ ਹੁਣ ਰੈਡੀ ਹੋ ਗਏ ਸਾਰਿਆਂ ਨੇ, ਆਪਾਂ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਸੈਦੇਵਾਲ ਸਾਹਿਬ ਜੀ, ਤੇ ਉੱਥੇ ਚੱਲੇ ਆਂਗੇ। ਤੇ ਆਜੋ ਫਿਰ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ, ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਚਲੋ ਜੀ,
ਵਗ ਜਾਣ ਦੇ, ਕੋਈ ਗੱਲ ਨਹੀਂ, ਜਾਊਗੀ ਜੇ ਤਾਹਾਂ ਤੋਂ ਸੈਂਟਰ ਤੋਂ।
ਸੈਦਲ ਸਾਹਿਬ ਚੱਲੀਏ।
ਚਲੋ।
ਤਿਆਰ ਹੋ ਤੁਸੀਂ? ਤੁਸੀਂ ਸਾਰਿਆਂ ਨੂੰ ਪਹਿਲਾਂ ਨਹਾਤੇ ਹੋ ਅੱਜ ਸਵੇਰੇ ਹੈ ਨਾ?
ਨਾ
ਵਧੀਆ ਹੋ ਗਿਆ।
ਨਾ ਹੋਣੀ ਸੀ।
ਨਹਾਉਣਾ ਹੀ ਸੀਗਾ।
ਮੈਂ ਗਾਮੀ ਵਾਲੇ ਜਾ ਮਾੜਾ ਜਿਹਾ।
ਨਹੀਂ ਫਿਰ ਸਾਨੂੰ।
ਅੱਜ ਸਪਾਲ ਦੇ ਤਿਆਰ ਹੁੰਦੇ ਹੁੰਦੇ ਆ।
ਲੋ ਜੀ, ਦੀਦੀ ਰਹਿ ਗਏ ਤਿਆਰ ਹੋਣ ਵਾਲੇ ਇਕੱਲੇ, ਬਸ ਉਹ ਨਹਾਉਣ ਗਏ ਹੋਏ ਆ। ਕਿਉਂਕਿ ਨਾ ਕੱਪੜੇ ਅਸੀਂ ਅੱਜ ਕੁਛ ਕੋਟ ਕੂਟ ਕੱਢੇ ਸੀ, ਕੁਛ ਨਾ ਕੰਬਲਾਂ ਦੇ ਛਾੜ ਜੇ ਉਹ ਕਰੇ ਸੀਗੇ, ਕੱਢੇ ਸੀ। ਤੇ ਫਿਰ ਇੱਕ ਵਾਰ ਨਾ ਉਹ ਧੋ ਕੇ ਉਹ ਹੁੰਦੇ ਨੇਗੇ, ਇੱਕ ਵਾਰ ਹੈ ਨਾ ਧੋ ਕੇ ਫੇਰ ਹੀ ਚੜਾਏ ਜਾਂਦੇ ਆ, ਕਿਉਂਕਿ ਸਮੈਲ ਜਿਹੀ ਆਉਂਦੀ ਰਹਿੰਦੀ ਹੈ ਫਿਰ ਬੈੱਡਾਂ ਦੀ ਜਾਂ ਜਿੱਥੇ ਵੀ ਜਿਹੜੀ ਚੀਜ਼ ਰੱਖੇ ਹੁੰਦੇ ਆ, ਤਾਂ ਕਰਕੇ ਉਹ ਧੋਣ ਕਰਕੇ ਅੱਜ ਕੱਪੜੇ ਅਸੀਂ ਜਿਹੜੇ ਜ਼ਿਆਦਾ ਹੋ ਗਏ।
ਤੇ ਸਰੀਏ ਵੜਦਾ ਨਹੀਂ ਸਿੱਧਾ।
ਤੇ ਹੁਣ ਬਸ ਆਪਾਂ ਸਾਰੇ ਤਿਆਰ ਆਂਗੇ ਤੇ ਦੀਦੀ ਨਹਾਉਣ ਗਏ ਹੋਏ ਆ ਉਹਦੇ ਕਰਕੇ। ਤੇ ਬਸ ਰੈਡੀ ਹੋ ਕੇ ਫਿਰ ਆਪਾਂ ਚੱਲਦੇ ਆ ਤੇ ਤੁਹਾਨੂੰ ਵੀ ਕਰਾਉਣੇ ਆ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਆਪਾਂ ਹੋ ਗਏ ਤਿਆਰ, ਠੀਕ ਆ ਚੱਲੀਏ।
ਹਾਂ ਯਾਰ, ਦੀ ਕਿਹਦੀ ਆਉ ਕਿੰਨੀ ਸੋਹਣੀ, ਕਿੰਨੀ ਸੋਹਣੀ ਚੱਕਾ ਨਹੀਂ।
ਹਰਸ਼ ਦੀ ਹੈ, ਇਹਨੂੰ ਦੇ ਦਿੱਤੀ ਦੀਦੀ ਨੇ। ਇੱਕ ਕੋਟ ਆ ਨਵਾਂ।
ਕੇਬਲ ਵਾਲਾ ਆ ਗਿਆ ਸੀ।
ਕੇਬਲ ਵਾਲਾ ਕਿਹੜਾ? ਚਲੋ ਜੀ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਜਿੰਦਾ ਲਾਉਣਾ।
ਇਹ ਹੈਗਾ ਆਪਣਾ ਛੋਟਾ ਜਿਹਾ ਪਿਆਰਾ ਜਿਹਾ ਕਿਚਨ। ਚੱਲੀਏ ਪੁੱਤ?
ਲਾਉਣਾ ਜਿੰਦਾ ਲਾਉਣਾ।
ਰਹਿ ਗਏ ਬਸ ਦੋ। ਹਾਂ, ਢੇਰ ਲੱਗ। ਚਲੋ ਜੀ, ਲਈਏ ਬਾਬਿਆਂ ਦਾ ਨਾਂ, ਚੱਲੀਏ ਗੁਰਦੁਆਰਾ ਸਾਹਿਬ। ਲੈ ਮੈਂ ਗੇਟ ਲਾ ਦਿਆਂ।
ਨਾਲ ਹੀ ਲੈ
ਹਾਂ, ਇੱਥੇ ਪਾ ਲਾ। ਚੱਲੀਏ।
ਚਲੋ।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਜੀ। ਚੱਲਦੇ ਹਾਂ ਜੀ ਆਪਾਂ। ਇਹ ਮੱਝਾਂ ਦਾ ਬੰਨੀ।
ਗਾਣੇ ਲਾਉਣੇ।
ਖੜ ਜਾ, ਲੈ।
ਗੱਡੀ ਹੋ ਗਈ ਬੈਕ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਬਾਬਿਆਂ ਦੇ ਪਹੁੰਚ ਕੇ।
ਤੁਸੀਂ ਫੋਨ ਕਰਨਾ
ਆ ਹੈਗਾ ਜੀ ਬੋਹਾ ਦਾ ਬਾਜ਼ਾਰ, ਦੁਕਾਨਾਂ,
ਕਹਿੰਦਾ ਮੈਂ ਬਾਜ਼ਾਰ 'ਚ ਹੀ ਖੜਾ।
ਮੇਨ ਬਾਜ਼ਾਰ ਬੋਹਾ, ਮੇਨ ਬਾਜ਼ਾਰ ਬੋਹਾ। ਕਿੰਨੇ ਕਿਲੋਮੀਟਰ ਆ ਸੈਦਲ ਸਾਹਿਬ?
ਹੋਊਗਾ ਸਾਢੇ ਕੁ ਤਿੰਨ ਚਾਰ ਹੋ ਗਏ, ਚਾਰ ਹੀ।
ਸਾਢੇ ਕੁ ਤਿੰਨ ਚਾਰ ਕਿਲੋਮੀਟਰ।
ਨੈਟ ਹੀ ਨਹੀਂ ਹੈਗਾ ਇਹਦੇ ਭੁੱਲੀ। ਤੇ ਤੁਸੀਂ ਅੱਗੇ
ਕਿੰਨੂ ਕਿੰਨੂ
ਮੇਰੇ ਲਈ ਤਾਂ ਹਾਂ ਨੱਟ
ਉਹਨਾਂ ਵਾਲੀ ਵੀ ਵੈਲਿਡਿਟੀ ਅੱਜ ਖਤਮ ਹੋ ਗਈ ਨੱਟ ਦੀ। ਘੁਮਾਉਣ ਵਾਲੇ ਗੱਡੀ ਜੀ ਤੇ ਕਰਦਾ ਬਹੁਤ ਹੈ।
ਇਹ ਬਾਹਰ ਖੜੀ ਤੀ ਹੋ ਜਾਂਦਾ ਫਿਰ।
ਘੁਮਾਉਣ ਵਾਲੇ ਖੜਨ ਨੂੰ ਥਾਂ ਨਹੀਂ। ਖੀਰੂ ਕਿਹਾ ਜ਼ਮੀਨ ਹੀ ਵਿੱਚ ਗਈ ਵਿੱਚੋਂ ਤੇ ਜੱਬਲ ਪੰਜਾਬ
ਵਧੀਆ ਜ਼ਮੀਨ।
ਵੀ ਆਹ ਜ਼ਮੀਨ ਵਿੱਚ ਆ ਉੱਥੋਂ ਦੀ ਤਾਂ ਪਹੀ ਨਹੀਂ ਲੱਗਦੀ ਸੀ, ਠੇਕੇ ਤੇ ਜੀ ਜਾਇਆ ਕਰਦੇ। ਪੰਜਾਹ ਅੱਠ ਹਜ਼ਾਰ ਸੱਠ ਹਜ਼ਾਰ ਆ ਜਾਇਆ ਕਰਦਾ, ਉਹ ਠੇਕੇ ਤੇ ਦਿਆ ਕਰਦੇ। ਆਹ ਰਹੀ ਇਹਨਾਂ ਦੀ ਜ਼ਮੀਨ ਵਿੱਚੋਂ ਸਾਰਾ ਵੇਚਤੀ ਬੇਅਕਲ।
ਥੋੜੀ ਜਿਹੀ ਇੱਧਰ ਆ ਗਈ ਆ ਖਾਲੀ ਜਿਹੀ ਘਰ ਨਾਲ।
ਆਹੀ ਆ, ਪਤਾ ਨਹੀਂ ਆਹ ਰਹੀ ਆ, ਹੁਣ ਜੀ ਪਤਾ ਨਹੀਂ ਆਹੀ ਆ, ਪਤਾ ਨਹੀਂ ਆ ਗਈ, ਆ ਗਈ, ਆ ਗਈ।
ਕੁਛ ਆ ਵੀ।
ਪਹੁੰਚ ਗਏ ਜੀ ਆਪਾਂ ਗੁਰੂ ਅਮਰਦਾਸ ਸਾਹਿਬ ਜੀ ਦਾ ਗੁਰੂ ਘਰ।
ਕਿਰਪਾ ਕਰੋ, ਰਹਿਮਤ ਕਰੋ ਸੰਤੋ ਜੀ।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ।
ਜੋ ਕੁਛ ਵੀ ਮੈਂ ਲੈ ਕੇ ਆਇਆ, ਤੁਸੀਂ ਇਹਨੂੰ ਛਕਣਾ ਕਰੋ।
ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ ਸੈਦੇਵਾਲਾ।
ਇਨ ਬੇਨਤੀ ਸੁਣ ਕੇ ਕੀਨੀ, ਕਿਰਪਾ ਦ੍ਰਿਸ਼ਟ ਸਤਿਗੁਰ ਜੇਨੀ।
ਧੰਨ ਧੰਨ ਬਾਬਾ ਸੱਚ ਨੂੰ ਸੱਚ ਮੰਨਦੇ।
ਦੀਨ ਜਾਣੇ ਅੰਗੀ ਕਿਰਤ ਕੀਨਤ, ਮੇਵਾ ਅਚਨ ਜੇਤ ਕਰ ਲੀਨਤ।
ਨਹੀਂ, ਚਲੋ ਮੋਮੋ ਹੀ ਖਾਣੇ।
ਹੁਣ ਇਹਨੇ ਬੜੀ ਨਿਮਰਤਾ ਸਹਿਤ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਤਰਲਾ ਲੈਣਾ ਕੀਤਾ ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਹਦੀ ਬੇਨਤੀ ਸੁਣ ਕਰਕੇ ਨਾ ਸਤਿਗੁਰਾਂ ਨੇ ਕਿਰਪਾ ਦ੍ਰਿਸ਼ਟੀ ਇਹਦੇ ਉੱਪਰ ਛੱਡਣਾ ਕੀਤੀ ਹੈ।
ਚਲੋ ਚਲੋ
ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਇਸ ਪ੍ਰੇਤ ਉੱਤੇ ਆਪਣੀ ਕਿਰਪਾ ਦ੍ਰਿਸ਼ਟੀ ਛੱਡ ਕੇ ਤੇ ਇਹਦੇ ਵੱਲ ਦੇਖਣਾ ਕੀਤਾ ਤੇ ਦੀਨ ਜਾਣ ਕੇ ਨਾ ਬੜੀ ਇਹਨੇ ਨਿਮਰਤਾ ਦੇਖ ਕੇ ਨਾ ਪ੍ਰੇਤ ਵੇਖ ਕੇ।
ਚਲੋ ਜੀ, ਚੱਲੀਏ ਅੱਗੇ। ਪਹਿਲਾਂ ਐਂਟਰੈਂਸ ਇੱਧਰੋਂ ਹੁੰਦੀ ਸੀ ਜੀ, ਅੰਦਰ ਜਾਣ ਦਾ ਰਸਤਾ, ਤੇ ਹੁਣ ਦਰਬਾਰ ਸਾਹਿਬ ਜਿਹੜਾ ਨਵਾਂ ਦਰਬਾਰ ਸਾਹਿਬ ਦੀ ਸਥਾਪਨਾ ਹੋ ਰਹੀ ਹੈ, ਤੇ ਉਹਦੇ ਕਰਕੇ ਹੁਣ ਦੋ ਗੇਟ ਨੇਗੇ, ਗੇਟ ਤਾਂ ਤਿੰਨ ਨੇਗੇ। ਹੁਣ ਇੱਧਰ ਦੀ ਜਾਣ ਦਾ ਰਸਤਾ ਗਾ, ਮੇਨ ਗੇਟ ਉੱਧਰ ਹੀ ਹੈ ਜੀ। ਹੁਣ ਦਰਬਾਰ ਸਾਹਿਬ ਇੱਧਰ ਸੁਸ਼ੋਭਿਤ ਨੇ ਮਹਾਰਾਜ ਜੀ, ਤਾਂ ਕਰਕੇ ਆਪਾਂ ਨੂੰ ਇੱਧਰਲੇ ਗੇਟ ਵਿੱਚ ਦੀ ਜਾਣਾ ਪੈਂਦਾ। ਇਹ ਪਿੰਡ ਹੈਗਾ ਸੈਦੇਵਾਲਾ ਸਾਹਿਬ, ਜੋ ਕਿ ਬੋਹਾ ਤੋਂ ਚਾਰ ਕੁ ਕਿਲੋਮੀਟਰ ਦੇ ਵਿੱਥ ਤੇ ਹੈ। ਇਹ ਗੇਟ ਵਿੱਚ ਦੀ ਆਪਾਂ ਹੁਣ ਐਂਟਰ ਹੋਵਾਂਗੇ ਜੀ। ਵਾਹਿਗੁਰੂ ਜੀ, ਧੰਨ ਗੁਰੂ ਅਮਰਦਾਸ ਜੀ।
ਹੁਣ ਲਿਖਣੇ ਦੀ ਛਕਣ ਦੀ ਵਿਧੀ ਸੀ ਨਾ, ਧੰਨ
ਇੱਥੇ ਹੀ ਪੈਂਦਾ ਹੈ ਨਾ।
ਹਾਂ, ਇੱਥੇ ਦਾ ਦਰਬਾਰ ਸਾਹਿਬ ਚ ਜਾਂਦੇ ਆ। ਇੱਥੇ ਮੱਸਿਆ ਭਰਦੀ ਹੈ ਜੀ, ਮੱਸਿਆ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ। ਵਾਹਿਗੁਰੂ ਜੀ। ਹੈਲੋ,
ਮੈਨੂੰ ਫੜਾ ਦੇ
ਇਹ ਤੇ ਸਤਿਗੁਰਾਂ ਦਾ ਧੀਰ ਪ੍ਰਸਾਦ ਕਰਕੇ
ਮੇਰੀ ਕਿੱਟ ਪਈ ਸੀ ਉਹਦੇ ਵਿੱਚ, ਮੈਨੂੰ ਲੱਗਦਾ ਗੱਡੀ 'ਚ ਹੀ ਰਹਿ ਗਈ ਕਿੱਟ।
ਹੂੰ ਰਹਿ ਗਈ ਰਹਿ ਗਈ।
ਹੈਗੇ ਟੁੱਟੇ ਹੋਏ ਪੈਸੇ।
ਕਿਰਪਾ ਕਰਕੇ ਸਤਿਗੁਰਾਂ ਦੇ ਰਹਿਮਤ ਕਰਕੇ ਇਹ ਸਭ ਕੁਝ ਛਕ ਲਿਆ ਤੇ ਮੈਂ ਸਤਿਗੁਰਾਂ ਦਾ ਧੀਰ ਪ੍ਰਸਾਦ ਲੈ ਕੇ ਆਪਣਾ ਜੀਵਨ ਸਫਲਾ ਕਰਦਾ।
ਮੈਂ ਆਪਣਾ।
ਕਈ ਤਰ੍ਹਾਂ ਦੀਆਂ ਮਨ ਵਿੱਚ ਗੱਲਾਂ ਕਰਾ ਕੇ ਉਹ ਸਤਿਗੁਰਾਂ ਦੇ ਚਰਨਾਂ ਨੂੰ ਬੇਨਤੀ ਕਰਕੇ ਇਹ ਪ੍ਰੇਤ ਆਪਣੇ।
ਉਹੀ ਚੱਕ ਲਿਆਉਂਦੇ ਆਪਾਂ ਬੋਲੀ ਨੂੰ।
ਬੋਲੀ ਹੈ ਨਾ।
ਹੈ
ਬੋਰੀ ਝੋਨੇ ਵਾਲੀ।
ਕੀ?
ਝੋਨੇ ਹੈਗੇ ਨੇ, ਹੈਗੇ ਨੇ।
ਹਾਂ। ਵਾਹਿਗੁਰੂ ਜੀ ਸਤਿਨਾਮ। ਦਰਬਾਰ ਸਾਹਿਬ ਚ ਮੱਥਾ ਟੇਕ ਲਿਆ ਜੀ, ਹੁਣ ਆਪਾਂ ਚੱਲਦੇ ਆ ਉੱਧਰ। ਤੁਸੀਂ ਹੂੰ
ਜਰਾਬਾਂ
ਜੇਬ ਚ ਪਾ ਲਾ, ਮੈਂ ਤਾਂ ਕਹਿੰਦੀ ਆ।
ਇੱਕ ਮਿੰਟ।
ਹੁਣ ਆਪਾਂ ਕਿੱਥੇ ਜਾਣਾ?
ਉੱਥੇ
ਜਰਾਬਾਂ ਉੱਥੇ ਤਾਂ ਸੋਹਣੀ ਜਰਾਬੀ ਮਿਲ ਜਾਂਦੀ, ਕੋਈ ਚੱਕਰ ਨਹੀਂ।
ਦੀ ਫੜੀ।
ਲੈ।
ਇੱਥੇ ਹੈਗਾ ਆਪਣਾ ਸਰੋਵਰ ਘਰ ਜੀ, ਉਧਰ ਬੀਬੀਆਂ ਲਈ ਹੈ ਪਿੱਛੇ। ਦਰਬਾਰ ਸਾਹਿਬ ਦੀ ਜਿਹੜੀ ਨਵੀਂ ਸਥਾਪਨਾ ਹੋ ਰਹੀ ਹੈ, ਇਹ ਵਾਲੀ ਬਿਲਡਿੰਗ ਤਿਆਰ ਹੋ ਰਹੀ ਹੈ ਜੀ। ਪਹਿਲਾਂ ਆਹ ਜਗ੍ਹਾ ਤੇ ਹੁੰਦੀ ਸੀ, ਹੁਣ ਦਰਬਾਰ ਸਾਹਿਬ ਦੀ ਸੋਭਤ ਉਧਰ ਬਿਲਡਿੰਗ ਤਿਆਰ ਹੋ ਰਹੀ ਹੈ, ਹਜੇ ਟਾਈਮ ਲੱਗ ਜਾਣਾ ਇਸ ਨੂੰ। ਜੋ ਵੀ ਸੇਵਾ ਕਰਨਾ ਚਾਹੁੰਦਾ, ਆਪਦਾ ਹਿੱਸਾ ਪਾਉਣਾ ਚਾਹੁੰਦਾ, ਇੱਥੇ ਆਪਣੀ ਸੇਵਾ ਪਾ ਸਕਦਾ। ਚਲੋ ਜੀ, ਹੁਣ ਆਪਾਂ ਲੰਗਰ ਹਾਲ ਚੱਲਦੇ ਹਾਂ। ਉਹ ਵਾਲੀ ਬਿਲਡਿੰਗ ਆ ਜਿਹੜੀ ਹੁਣ ਨਵੀਂ ਤਿਆਰ ਹੋ ਰਹੀ ਹੈ ਜੀ। ਅੱਗੇ ਹੈਗਾ ਲੰਗਰ ਘਰ, ਲੰਗਰ ਹਾਲ। ਆਏ ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਸੰਗਤ ਬੈਠ ਗਈ ਪ੍ਰਸ਼ਾਦਾ ਛਕਣ ਦੇ ਲਈ, ਇੱਧਰ ਆਪਾਂ ਵੀ ਬੈਠ ਗਏ, ਇੱਧਰ ਇਹ ਵੀ ਬੈਠ ਗਏ। ਕਿੱਟਾ ਬੜੀ ਹੋਣਾ।
ਤਾਂ ਕਰਕੇ ਮੈਂ ਰੋਟੀ ਨਹੀਂ ਖਾਧੀ।
ਅਗਲੇ ਪਰਸ ਫੜੀ ਗਏ।
ਹੂੰ।
ਪਰਸ ਕਿਵੇਂ ਫੜੀ ਖੜੇ ਹੋ ਤੁਸੀਂ? ਪਰਸ।
ਨਾ ਫੜੋ ਫਿਰ ਹੁਣ।
ਨਹੀਂ ਪੈਣਗੇ। ਆਈ ਨਾ ਕਿਤੇ
ਹਾਂ ਆਈ। ਹਾਂ।
ਪਤਾ ਨਾ ਤੁਸੀਂ ਮੈਨੂੰ ਕੀ ਕਿਹਾ ਸੀ ਰੋਟੀ ਖਾਂਦੇ ਖਾਂਦੇ?
ਹੂੰ। ਚਿੱਤਰ ਖਾਏਂਗੇ।
ਅੱਜ ਕੁਛ ਹੈਗਾ ਗਾ।
ਅੱਜ।
ਉਹ ਦੁਕਾਨਾਂ ਲੱਗ ਰਹੀਆਂ। ਹੈਗਾ ਪਿੱਛੇ ਛੋਟਾ ਜਿਹਾ।
ਇਹ ਖਾਣੇ ਨੇ?
ਖਾ ਲੈਣਾ ਕੋਈ ਨਾ।
ਖਾਏਂਗੀ?
ਕਿੰਨੀਆਂ ਜੀ?
ਵੀਹ ਵਾਲੀਆਂ ਬਣਾ ਦੋ।
ਕਿੰਨੀਆਂ?
ਅਹ ਤਿੰਨ।
ਤਿੰਨ।
ਮੈਂ ਵੀ ਖਾਊਂਗੀ।
ਕਿੰਨੀਆਂ ਲਈਆਂ ਨੇ?
ਤਿੰਨ।
ਤਿੰਨ ਬਹੁਤ ਨੇ, ਤਿੰਨ ਤਾਂ।
ਇੱਧਰ ਵੀ ਉਹ ਲੱਗਿਆ ਹੋਇਆ, ਬਾਜ਼ਾਰ ਲੱਗਿਆ ਹੋਇਆ, ਦੁਕਾਨਾਂ ਲੱਗੀਆਂ ਹੋਈਆਂ।
ਹਾਂ ਜੀ, ਦੇਖਿਓ ਜੀ, ਦੇਖੋ।
ਲਓ, ਤੁਸੀਂ ਬਣਾਓ ਉੱਥੇ, ਅਸੀਂ ਦੇਖ ਕੇ ਆਉਂਦੇ
ਕੋਈ ਗੱਲ ਨਹੀਂ, ਦੇਖੋ ਦੁਕਾਨਾਂ ਲੱਗੀਆਂ ਨੇ ਇੱਧਰ ਵੀ।
ਮੰਮੀ ਆ ਪਿੱਠ
ਹਾਂ। ਹਾਂ।
ਕੀ ਮੰਗ ਕਰਦੇ ਹੋ ਮੰਮੀ ਇਹਦੀ?
ਕਿਹਦੀ?
ਇਹਦੀ।
ਇਹ ਕੀ ਆ?
ਹਾਂ।
ਦੇਖੀ, ਤੂੰ ਛੋਟਾ ਜਿਹਾ ਤੁਮੇ।
ਉਹ ਛੋਟਾ ਜਿਹਾ ਮਾਸੂਮ।
ਕਾਹਦਾ ਕੀ ਆ ਇਹ?
ਉਹ ਖੇਡਣ ਵਾਲੀ ਚੀਜ਼ ਹੈ।
ਤੂੰ ਇਹਦੇ ਨਾਲ ਖੇਡੇਂਗਾ?
ਹੂੰ।
ਕਹਿੰਦਾ ਆ ਲੈ ਕੇ ਦੇ, ਹੁਣ ਤੂੰ ਇਹਦੇ ਨਾਲ ਖੇਡੇਂਗਾ। ਪਤਾ ਨਹੀਂ ਕੀ ਹੈਗਾ। ਚੱਲ ਆਇਆ।
ਵੀ ਲੇਜ਼ਰ ਲਾਈਟਿੰਗ
ਆ ਜਾ, ਆ ਜਾ, ਤੂੰ ਆ ਜਾ, ਆ ਜਾ।
ਆਹ ਕੁੜੀ ਜੀ ਦੇਖੀ ਵੀਰੇ।
ਇੱਧਰ ਹੋ ਜਾ। ਤੁਸੀਂ ਖਾਣੀ ਇਹ?
ਬਸ ਬਸ ਬਸ, ਬਹੁਤ ਆ, ਬਹੁਤ ਵਾਧੂ ਆ।
ਬੇਲ ਮੀ- ਵਿਕ ਗਈ ਸੀ ਅੰਕਲ ਤੁਹਾਡੀ?
ਹਾਂ।
ਵਿਕ ਗਿਆ ਸੀ ਸਮਾਨ?
ਹਾਂ ਹਾਂ ਜੀ। ਗੱਡੀ ਲਿਆਵਾਂ ਕਰਾਂ ਸਟਾਰਟ ਜੀ?
ਹਾਂ, ਲੈ ਆਓ ਉਹਨੇ।
ਕੱਲ ਲਈ ਆ।
ਮੇਰੀ ਫੇਵਰੇਟ ਆ।
ਕੀ ਬੇਲ?
ਬੇਲ ਤਾਂ ਹੈਗੀ ਹੈਗੀ, ਇੱਕ ਹੋਰ ਚੀਜ਼ ਵੀ ਆ।
ਮੋਮੋ।
ਹਮ।
ਗੱਡੀ ਤਾਂ ਆਪਣੀ ਆ ਖੜੀ ਹੈ।
ਦਿਖੀ ਨੀ ਉਹਨੂੰ।
ਲੈ ਵੀ ਖਾ ਕੇ ਦੇਖ।
ਬਸ ਅੰਕਲ, ਵਧੀਆ ਹੋ, ਕੋਈ ਨਹੀਂ।
ਵਧੀਆ ਹੀ ਹੋ।
ਕੋਈ ਨਹੀਂ, ਪਾ ਦੋ, ਪਾ ਦੋ, ਪਾ ਦੋ।
ਅਸੀਂ ਆਈ ਵਾਰੀ ਖਾਂਦੇ ਆ।
ਲਓ ਜੀ। ਲਓ ਜੀ।
ਫੜੋ। ਕੋਈ ਨਹੀਂ, ਚੱਟ ਲੈਤੀ। ਕੱਢ ਕੇ ਲਈਏ ਤਾਰਾ।
ਮੈਂ ਭਾਂਡੇ ਦੇ।
ਲਓ ਜੀ, ਆਪਾਂ ਕੱਢਣ ਚੱਲੇ ਆ ਧਾਰਾਂ ਹੈ।
ਬਾਹਲਾ ਚੂਰਾ ਜਿਹਾ ਤਾਂ ਨਹੀਂ ਬਣਾਈ ਜਾਂਦੇ? ਅੱਗੇ ਦੇਖਣੇ ਪੈਣਗੇ, ਦੇਖ ਨਾ ਅੱਗੇ ਪੱਠੇ ਤਾਂ ਦੇਖ, ਪਹਾੜੇ ਜੋਗੇ ਹੈਗੇ ਨੇ।
ਇਹਦੀ ਤਾਂ ਛੋਟੀ ਜਿਹੀ ਨਹੀਂ ਹੈਗੀ।
ਕਰਤੀ ਉਹ ਦੇਖ ਮੋੜੀ ਪਈ।
ਕਾਹਤੋਂ ਕਰਤੀ? ਵੱਡੀ ਹੋਣੀ ਸੀ, ਵੱਡੀ ਹੋਣੀ ਸੀ।
ਹੂੰ।
ਜਾਓ, ਉਹ ਡਿੱਕੀ ਜਾਂਦਾ ਉਹ ਬੜਾ ਉਹ।
ਕੋਈ ਨਾ ਕੋਈ।
ਵੀਡੀਓ ਵਧੀਆ ਲੱਗੂਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਆ ਕਰੋ ਜੀ, ਸਪੋਰਟ ਕਰਿਆ ਕਰੋ ਚੈਨਲ ਨੂੰ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.